ਆਮ ਆਦਮੀ ਪਾਰਟੀ ਕੋਲ ਬਹੁਮਤ ਹੋਣ ਦੇ ਬਾਵਜੂਦ ਫਿਰ ਵੀ ਨਗਰ ਪੰਚਾਇਤ ਹੰਡਿਆਇਆ ਦੀ ਪ੍ਰਧਾਨਗੀ ਨਹੀਂ ਚੜ੍ਹ ਸਕੀ ਸਿਰੇ। ਇਸ ਮੌਕੇ ਜਿੱਥੇ ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਸੀ, ਪਰੰਤੂ ਪ੍ਰਧਾਨਗੀ ਦੀ ਚੋਣ ਨਹੀਂ ਹੋਈ। ਇਸ ਮੌਕੇ ਐਸਡੀਐਮ ਬਰਨਾਲਾ ਸਰਦਾਰ ਗੁਰਵੀਰ ਸਿੰਘ ਕੋਹਲੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਤੁਸੀਂ ਹੈਗੇ ਕਿਹੜੀ? ਤੁਸੀਂ ਕਾਂਗਰਸ?
ਕਾਂਗਰਸ।
ਤੁਹਾਡਾ?
ਇਹ ਇੰਡੀਪੈਂਡੈਂਟ।
ਇੰਡੀਪੈਂਡੈਂਟ?
ਜੀ, ਦੋਨੋਂ ਇੰਡੀਪੈਂਡੈਂਟ।
ਇਹ ਵੀ ਜਿਹੜਾ ਟਾਈਮ ਦਿੱਤਾ ਗਿਆ ਸੀ, ਪਰ ਅਜੇ ਤੱਕ ਸਿਰਫ ਤਿੰਨ ਕੈਂਡੀਡੇਟ ਹੀ ਪਹੁੰਚੇ ਨੇ। ਕੀ ਕਹਿਣਾ ਚਾਹੁੰਦੇ?
ਇਹ ਅੱਜ ਜੀ ਇਹ ਪਹਿਲੀ ਮੀਟਿੰਗ ਕਨਵੀਨ ਕੀਤੀ ਗਈ ਸੀਗੀ, ਜਿਹੜੀ ਕਿ ਸਾਰੇ ਮੈਂਬਰ ਜਿੰਨੇ ਵੀ ਚੁਣੇ ਗਏ ਨੇ, ਉਹਨਾਂ ਨੂੰ ਸਹੁੰ ਚੁਕਾਈ ਜਾਣੀ ਸੀ। ਉਸ ਤੋਂ ਉਪਰੰਤ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਹੋਣੀ ਸੀ। ਤੋ ਸਿਰਫ ਤਿੰਨ ਜਣੇ ਹਾਜ਼ਰ ਨੇ। ਇਹ ਸਪੈਸ਼ਲ ਮੀਟਿੰਗ ਹੋਣ ਕਰਕੇ ਇਹਦਾ ਕੋਰਮ 50% ਘੱਟੋ ਘੱਟ ਚਾਹੀਦਾ ਹੁੰਦਾ। ਤੋ ਸੱਤ ਬੰਦਿਆਂ ਦੀ ਹਾਜ਼ਰੀ ਤੋਂ ਥੱਲੇ ਇਹ ਮੀਟਿੰਗ ਆਪਾਂ ਕਰ ਨਹੀਂ ਸਕਦੇ। ਤੋ ਇਸ ਕਰਕੇ ਕੋਰਮ ਪੂਰਾ ਨਾ ਹੋਣ ਕਰਕੇ ਇਹ ਮੀਟਿੰਗ ਸਥਗਿਤ ਕੀਤੀ ਜਾਂਦੀ ਹੈ। ਹੁਣ ਟਾਈਮ ਕਿਉਂਕਿ 5 ਵੱਜ ਚੁੱਕੇ ਆ, ਦਫ਼ਤਰੀ ਟਾਈਮ ਵੀ ਖਤਮ ਹੋ ਗਿਆ। ਤੋ ਮੈਂ ਤਾਂ ਫਿਰ ਵੀ ਮੌਕਾ ਦਿੱਤਾ ਇਹਨਾਂ ਨੂੰ ਕਿ ਚਲੋ ਸਾਰੇ ਆ ਜਾਣ। ਤੋ ਆਪਾਂ ਇਹਨਾਂ ਨੂੰ ਦੁਬਾਰਾ ਇਹਦਾ ਨਵਾਂ ਸ਼ਡਿਊਲ ਦੇ ਦਾਂਗੇ। ਕੋਈ ਐਸੀ ਇਹਦੇ 'ਚ ਵੱਡੀ ਗੱਲ ਨਹੀਂ ਹੁੰਦੀ, ਹੋ ਜਾਂਦੀਆਂ ਹੁੰਦੀਆਂ ਸਥਗਿਤ। ਜਿਸ ਦਿਨ ਦੁਬਾਰਾ ਮੀਟਿੰਗ ਹੋਏਗੀ, ਉਸ ਦਿਨ ਦੁਬਾਰਾ ਸਹੁੰ ਚੁਕਾ ਕੇ ਇਹ ਕਾਰਵਾਈ ਫਿਰ ਮੁਕੰਮਲ ਕਰ ਲਈ ਜਾਏਗੀ।
ਪਾਰਟੀ ਨਾਲ ਰਿਲੇਟਡ ਬੰਦੇ?
ਕੋਈ ਪਹੁੰਚ ਨਹੀਂ ਜੀ। ਮੈਂ ਤਾਂ ਆਪਣੇ ਤੌਰ ਤੇ ਇੱਥੇ ਵੇਟ ਕੀਤਾ ਕਿ ਚਲੋ ਇਹ ਕੰਮ ਨੂੰ ਅੱਜ ਮੁਕੰਮਲ ਕਰ ਦਿੱਤਾ ਜਾਏ, ਪਰ ਇਹ ਹੁਣ ਜਿਹੜੇ ਚੁਣੇ ਗਏ ਹੁੰਦੇ ਨੇ ਮੈਂਬਰ, ਮਰਜ਼ੀ ਤਾਂ ਉਹਨਾਂ ਦੀ ਹੁੰਦੀ ਹੈ ਨਾ ਕਿ ਮੀਟਿੰਗ ਹੋਣੀ ਹੈ ਕਿ ਨਹੀਂ ਹੋਣੀ। ਸਾਨੂੰ ਤਾਂ ਸਿਰਫ ਇੱਕ ਲਗਾਇਆ ਜਾਂਦਾ ਪ੍ਰਸ਼ਾਸਨਿਕ ਤੌਰ ਤੇ ਕਿ ਪਹਿਲੀ ਮੀਟਿੰਗ ਕਰਵਾ ਦਈਏ। ਤੋ ਅਗਲੀ ਮੀਟਿੰਗ ਜੀ ਉਹ ਹੁਣ ਦੁਬਾਰਾ ਦੇਖਾਂਗੇ ਜੀ, ਉਹ ਅਸੀਂ ਡਿਸਾਈਡ ਕਰਾਂਗੇ ਜਦੋਂ ਸਾਡੇ ਕੋਲ ਵੀ ਸੰਭਾਵਨਾ ਹੋਏਗੀ ਤੇ ਪੁਲਿਸ ਦੇ ਕੋਲ ਵੀ ਪੋਸਿਬਿਲਿਟੀ ਹੋਏਗੀ, ਉਸ ਦਿਨ ਆਪਾਂ ਦੇਖਾਂਗੇ।
ਅਗਲੀ ਮੀਟਿੰਗ?
ਠੀਕ ਹੈ ਜੀ, ਧੰਨਵਾਦ।
ਅੱਜ 17 ਜਨਵਰੀ 2025 ਦਾ ਜੀ ਸਾਨੂੰ ਨਗਰ ਪੰਚਾਇਤ ਹੰਡਾਇਆ ਵੱਲੋਂ ਏਜੰਡਾ ਜਾਰੀ ਹੋਇਆ ਸੀਗਾ, ਜਿਹਦੇ ਵਿੱਚ ਸਾਰੇ ਐਮਸੀਆਂ ਨੂੰ ਜਿਹੜਾ ਸਹੁੰ ਚੁਕਾਈ ਜਾਣੀ ਸੀਗੀ ਤੇ ਨਾਲ ਹੀ ਉਹਦੀ ਮੀਤ ਪ੍ਰਧਾਨਗੀ ਤੇ ਪ੍ਰਧਾਨਗੀ ਦੀ ਚੋਣ ਹੋਣੀ ਸੀ। ਸੋ ਅਸੀਂ ਇਹ ਮੇਰੇ ਨਾਲ ਦੋ ਸਾਡੇ ਭੈਣਾਂ ਨੇ, ਇਹ ਆਜ਼ਾਦ ਤੌਰ ਦੇ ਉੱਪਰ ਜਿੱਤੇ ਹੋਏ ਨੇ। ਮੈਂ ਕਾਂਗਰਸ ਪਾਰਟੀ ਵੱਲੋਂ ਕੁਲਦੀਪ ਸਿੰਘ ਜਿੱਤਿਆ ਹੋਇਆ। ਅਸੀਂ ਲਗਭਗ 2:45 ਵਜੇ ਤੋਂ ਇੱਥੇ ਦਫ਼ਤਰ ਦੇ ਵਿੱਚ ਹਾਜ਼ਰ ਹਾਂ, ਵੇਟ ਕਰ ਰਹੇ ਹਾਂ। 2:30, 2:45 ਵਜੇ ਤੋਂ ਈਓ ਸਾਹਿਬ ਵੀ ਇੱਥੇ ਬੈਠੇ ਨੇ, ਐਸਡੀਐਮ ਸਾਹਿਬ ਵੀ ਆ ਗਏ ਸੀਗੇ ਬਰਨਾਲਾ, ਪਰ ਸਰਕਾਰ ਦਾ ਕੋਈ ਵੀ ਚੁਣਿਆ ਹੋਇਆ ਨੁਮਾਇੰਦਾ ਮੰਨ ਲਓ ਇੱਥੇ ਤੱਕ ਨਹੀਂ ਪਹੁੰਚਿਆ। ਸੋ ਮੰਨ ਲਓ ਵੀ ਕਿਤੇ ਨਾ ਕਿਤੇ ਇਹ ਸਰਕਾਰ ਦੀ ਕਾਰਗੁਜ਼ਾਰੀ ਜਾਂ ਉਹਦੇ ਪ੍ਰਬੰਧਾਂ ਦੇ ਵਿੱਚ ਮੈਨੂੰ ਕਾਫੀ ਜ਼ਿਆਦਾ ਕਮੀ ਦਿਖ ਰਹੀ ਹੈ, ਕਿਉਂਕਿ ਦੇਖੋ, ਅਗਰ ਤਾਂ ਵਿਭਾਗ ਨੇ ਸਰਕਾਰ ਦੇ ਨਾਲ ਤਾਲਮੇਲ ਕਰੇ ਤੋਂ ਬਿਨਾਂ ਏਜੰਡਾ ਕੱਢਿਆ, ਫਿਰ ਤਾਂ ਕਿਤੇ ਨਾ ਕਿਤੇ ਵਿਭਾਗ ਦੀ ਨਲਾਇਕੀ ਹੈ। ਅਗਰ ਵਿਭਾਗ ਦੇ ਕੱਢੇ ਹੋਏ ਏਜੰਡੇ ਦੇ ਉੱਪਰ ਮੌਜੂਦਾ ਪ੍ਰਬੰਧਕ ਜਿਹੜੇ ਲੋਕਾਂ ਨੇ ਚੁਣੇ ਸੀ, ਉਹ ਇੱਥੇ ਚੋਣ ਕਰਨ ਵਾਸਤੇ ਜਾਂ ਸਹੁੰ ਚੁੱਕਣ ਵਾਸਤੇ ਨਹੀਂ ਕਿਤੇ ਨਾ ਕਿਤੇ ਪਹੁੰਚੇ, ਤਾਂ ਕਿਤੇ ਨਾ ਕਿਤੇ ਇਹਦੇ ਵਿੱਚ ਵੀ ਬਹੁਤ ਵੱਡੀ ਘਾਟ ਹੈ। ਮਤਲਬ ਵੀ ਕਿਤੇ ਨਾ ਕਿਤੇ ਹਰਾਸਮੈਂਟ ਹੋਈ ਅੱਜ।
ਪ੍ਰਸ਼ਾਸਨ ਉਰੇ ਪੁਲਿਸ ਦਾ 100 ਬੰਦਾ ਖੜਾ ਜੀ ਲੱਗਿਆ ਇੱਥੇ। ਲੋਕ ਵੀ ਲੋਕਾਂ ਨੂੰ ਚਾਅ ਹੁੰਦਾ ਵੀ ਅੱਜ ਪ੍ਰਧਾਨਗੀ ਦੀ ਚੋਣ ਹੋਣੀ ਹੈ। 2-3 ਘੰਟਿਆਂ ਤੋਂ ਲਗਾਤਾਰ ਨਗਰ ਪੰਚਾਇਤ ਹੰਡਾਏ ਦੇ ਮੂਹਰੇ ਬਹੁਤ ਇਕੱਠ ਬੱਝਿਆ ਹੋਇਆ, ਪਰ ਨਿਰਾਸ਼ਤਾ ਤੇ ਨਾਲ ਹੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਨਾਕਾਮੀ ਵੀ ਦਿਖ ਰਹੀ ਹੈ ਲੋਕਾਂ ਨੂੰ।
ਤੁਹਾਨੂੰ ਲੱਗਦਾ ਵੀ ਇਸ
ਦੇਖੋ ਜੀ, ਸੂਤਰ ਕਹਿ ਰਹੇ ਨੇ, ਵੈਸੇ ਅਸੀਂ ਤਾਂ ਚਾਹੁੰਦੇ ਸੀ ਵੀ ਅਗਰ ਕੋਈ ਵਧੀਆ ਚਲੋ ਸਰਕਾਰ ਸਾਨੂੰ ਯੋਗ ਬੰਦਾ ਦੇਵੇ ਜਿਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਕਿਉਂਕਿ ਪਹਿਲਾਂ ਹੀ ਨਗਰ ਪੰਚਾਇਤ ਹੰਡਾਇਆ ਦੀ ਬਦਕਿਸਮਤੀ ਵੀ ਉਹ 2 ਸਾਲ ਤੋਂ ਬਿਲਕੁਲ ਖਾਲੀ ਪਈ ਸੀ ਪ੍ਰਬੰਧਾਂ ਦੀ। ਪੰਚਾਇਤ ਲੰਘੇ ਨੂੰ 2 ਸਾਲ ਹੋ ਗਏ ਸੀ। 2 ਸਾਲ ਬਾਅਦ ਬੜੀ ਮੁਸ਼ਕਲ ਦੇ ਨਾਲ ਚੋਣ ਹੋਈ ਸੀ ਤੇ ਅੱਜ ਹੀ ਸਾਡੇ ਪਿੰਡ ਵਾਸੀਆਂ ਨੂੰ ਉਮੀਦ ਸੀ ਕਿ ਅੱਜ ਸਾਨੂੰ ਕੋਈ ਵਧੀਆ ਯੋਗ ਪ੍ਰਧਾਨ ਮਿਲ ਜੂ ਜਿਹਦੀ ਅਗਵਾਈ ਦੇ ਵਿੱਚ ਅਸੀਂ ਕੰਮ ਕਰਾਂਗੇ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜਾ ਤਾਮ ਝਾਮ ਉਹ ਕਾਫੀ ਪ੍ਰਧਾਨਗੀ ਨੂੰ ਲੈ ਕੇ ਉਹ ਸਰਕਾਰ ਦਾ ਉਲਝਿਆ, ਜਿਹਦੇ ਕਾਰਨ ਇਹ ਜਿਹੜੀ ਚੋਣ ਆ ਉਹ ਉਹਨਾਂ ਨੂੰ ਮਜਬੂਰੀ ਦੇ ਵਿੱਚ ਰੱਦ ਕਰਨੀ ਪਈ ਹੈ।